ਕਰੋ, ਸ਼ਰਮ ਕਰੋ, ਪੰਜਾਬ ਸਰਕਾਰ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਨਹੀਂ तो ਡੂਬ ਮਰੋ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਰੋਹਿਤ ਮਹਿੰਦਰਾ ਜਿੰਦਾਬਾਦ। ਕਰੋ, ਸ਼ਰਮ ਕਰੋ, ਪੰਜਾਬ ਸਰਕਾਰ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਨਹੀਂ तो ਡੂਬ ਮਰੋ।
ਕੋਈ ਜੀ, ਅੱਜ ਮੰਗ ਪੱਤਰ ਦਿੱਤਾ ਤੁਸੀਂ, ਕਿਹੜੀਆਂ ਮੁੱਦਿਆਂ ਨੂੰ ਲੈ ਕੇ ਅੱਜ ਜਿਹੜੇ ਸਾਰੇ ਬਲਾਕ ਵਿੱਚ ਜਿਹੜੇ ਕਿ ਧਰਨਾ ਪ੍ਰਦਰਸ਼ਨ ਚੱਲ ਰਿਹਾ ਕਾਂਗਰਸ ਵਾਸਤੇ?
ਦੇਖੋ, ਸਾਰੇ ਪੰਜਾਬ ਦੇ ਵਿੱਚ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਹਦਾਇਤ ਹੋਈ ਕਿ ਸਾਰੇ ਪੰਜਾਬ ਦੇ ਡੀਐਸਪੀ ਸਾਹਿਬਾਨਾਂ ਦੇ ਦਫ਼ਤਰਾਂ ਮੂਹਰੇ ਧਰਨਾ ਲਾਉਣਾ ਔਰ ਉਸੇ ਦੇ ਲੜੀਵਾਰ ਧਰਨਾ ਅਸੀਂ ਅੱਜ ਪਟਿਆਲੇ ਵੀ ਲਾਇਆ ਹੈ। ਔਰ ਮੁੱਦਾ ਜਿਹੜਾ ਪੰਜਾਬ ਦਾ ਸਭ ਤੋਂ ਗੰਭੀਰ ਮੁੱਦਾ ਹੈ, ਉਹ ਹੈ ਕਿ ਜਿਹੜੀ ਕਾਨੂੰਨ ਵਿਵਸਥਾ ਪੰਜਾਬ ਦੀ ਢਹਿ ਢੇਰੀ ਹੋ ਰਹੀ ਹੈ। ਹਰ ਰੋਜ਼ ਡਬਲ ਮਰਡਰ, ਟ੍ਰਿਪਲ ਮਰਡਰ ਫਿਰੋਜ਼ਪੁਰ 'ਚ ਹੋ ਰਿਹਾ ਹੈ ਜਾਂ ਹਰ ਰੋਜ਼ ਪੰਜਾਬ ਦੇ ਵਿੱਚ ਕੋਈ ਨਾ ਕੋਈ ਇਦਾਂ ਦੀ ਘਟਨਾ ਵਾਪਰ ਰਹੀ ਹੈ ਜਿੱਥੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਗੈਂਗਸਟਰਾਂ ਦਾ ਬੋਲਬਾਲਾ ਹੈ, ਦੁਕਾਨਦਾਰ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰ ਰਿਹਾ ਹੈ, ਸਥਿਰ ਸਰਕਾਰ ਸਾਹਮਣੇ ਨਹੀਂ ਸਾਹਮਣੇ ਨਜ਼ਰ ਆ ਰਹੀ। ਔਰ ਕਾਂਗਰਸ ਪਾਰਟੀ ਇਸ ਲਾਅ ਐਂਡ ਆਰਡਰ ਦੇ ਮਸਲੇ ਨੂੰ ਲੈ ਕੇ ਸੜਕਾਂ ਤੇ ਉਤਰ ਕੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਸਾਰੇ ਪੰਜਾਬ ਦੇ ਵਿੱਚ ਧਰਨੇ ਲਾਏ ਜਾ ਰਹੇ ਨੇ। ਔਰ ਉਸੇ ਦਾ ਇੱਕ ਹਿੱਸਾ ਸੀਗਾ ਕਿ ਅੱਜ ਅਸੀਂ ਪਟਿਆਲੇ ਵਿਖੇ ਧਰਨਾ ਲਾ ਕੇ ਔਰ ਡੀਐਸਪੀ ਸਾਹਿਬ ਨੂੰ ਜਿਹੜਾ ਮੈਮੋਰੈਂਡਮ ਹੈ, ਜਿਹੜੀ ਕਾਂਗਰਸ ਪਾਰਟੀ ਮੰਗ ਕਰਦੀ ਹੈ, ਉਹ ਸੜਕਾਂ ਤੇ ਉਤਰ ਕੇ ਅਸੀਂ ਆਪਣੀ ਡਿਮਾਂਡ ਰੱਖੀ ਹੈ।
ਰਵਨੀਤ ਜੀ, ਪਿੱਛੇ ਰਾਹੁਲ ਜੀ ਵੱਲੋਂ ਅਮਰੀਕਾ 'ਚ ਇੱਕ ਬਿਆਨ ਦਿੱਤਾ ਗਿਆ, ਬੜੀ ਚਰਚਾ ਹੋਈ, ਸਿਆਸੀ ਲੀਡਰਾਂ ਨੇ ਵੀ, ਰਵਨੀਤ ਬਿੱਟੂ ਨੇ ਬੜੀ ਵੱਡੀ ਗੱਲ ਕਹੀ ਹੈ ਵੀ ਅੱਤਵਾਦੀ ਤੋਂ ਉਹਨਾਂ ਨੂੰ ਦੱਸਿਆ।
ਦੇਖੋ, ਮੈਂ ਸਮਝਦਾ ਕਿ ਰਵਨੀਤ ਬਿੱਟੂ ਜੀ ਦੇ ਅਗੇਂਸਟ ਕ੍ਰਿਮੀਨਲ ਪ੍ਰੋਸੀਡਿੰਗਸ ਹੈ ਜਿਹੜੀਆਂ, ਉਹ ਸ਼ੁਰੂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਉਹਨਾਂ ਤੇ ਕੋਈ ਕੰਟਰੋਲ ਨਹੀਂ ਹੈ। ਉਹ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ ਔਰ ਬਿਆਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਔਰ ਮੈਂ ਸਮਝਦਾ ਜਦ ਤੋਂ ਭਾਜਪਾ ਵਿੱਚ ਗਏ ਨੇ, ਉਹਨਾਂ ਨੇ ਆਪਣਾ ਜਿਹੜਾ ਮਾਨਸਿਕ ਸੰਤੁਲਨ ਹੈ ਉਹ ਖੋ ਬੈਠੇ ਨੇ। ਉਹ ਜਦ ਤੋਂ ਲੁਧਿਆਣੇ ਦੀ ਸੀਟ ਹਾਰੇ ਨੇ, ਉਹਨਾਂ ਦੇ ਵਿੱਚ ਬੁਖਲਾਹਟ ਹੈ ਔਰ ਇਹ ਭੁੱਲ ਗਏ ਨੇ ਕਿ ਜੜ੍ਹਾਂ ਲਾਉਣ ਵਾਲਾ ਉਹਨਾਂ ਦਾ ਰਾਹੁਲ ਗਾਂਧੀ ਨੇਤਾ ਰਿਹਾ ਹੈ ਔਰ ਜਿਹਦੀਆਂ ਸਿਫਤਾਂ ਉਹ ਸਾਰੀ ਉਮਰ ਕਰਦੇ ਰਹੇ ਹੈ। ਔਰ ਅੱਜ ਪ੍ਰਧਾਨ ਮੰਤਰੀ ਮੋਦੀ ਨੂੰ ਖੁਸ਼ ਕਰਨ ਲਈ ਜਿਹਨੇ ਉਹਨੂੰ ਤੁਰਨਾ ਸਿਖਾਇਆ, ਜਿਹਨੇ ਰਵਨੀਤ ਬਿੱਟੂ ਜੀ ਨੂੰ ਪੱਗ ਬੰਨ੍ਹਣੀ ਸਿਖਾਈ, ਉਸ ਰਾਹੁਲ ਗਾਂਧੀ ਦੇ ਖਿਲਾਫ ਸ਼ਰਮਨਾਕ ਬਿਆਨਬਾਜ਼ੀ ਬਿੱਟੂ ਸਾਹਿਬ ਕਰ ਰਹੇ ਹੈ। ਮੈਂ ਸਮਝਦਾ ਕਿ ਬੜੇ ਦੁੱਖ ਦੀ ਗੱਲ ਹੈ ਕਿ ਮੈਂ ਇਹਦੀ ਨਿੰਦਿਆ ਕਰਦਾ ਔਰ ਮੈਂ ਬੇਨਤੀ ਕਰਨਾ ਚਾਹੁੰਦਾ ਬਿੱਟੂ ਜੀ ਨੂੰ ਕਿ ਤੁਸੀਂ ਥੋੜ੍ਹਾ ਜਿਹਾ ਆਪਣੀ ਅਕਲ ਤੇ ਹੱਥ ਮਾਰੋ ਔਰ ਇਦਾਂ ਦੀ ਬਿਆਨਬਾਜ਼ੀ ਤੋਂ ਪਰਹੇਜ਼ ਕਰੋ, ਕਿਉਂਕਿ ਪੰਜਾਬ ਦੇ ਲੋਕ ਇਦਾਂ ਦੀ ਬਿਆਨਬਾਜ਼ੀ ਨੂੰ ਪਸੰਦ ਨਹੀਂ ਕਰਦੇ। ਔਰ ਜੋ ਕੁਰਬਾਨੀਆਂ ਗਾਂਧੀ ਪਰਿਵਾਰ ਦੀਆਂ ਰਹੀਆਂ, ਜੋ ਕੁਰਬਾਨੀ ਰਾਹੁਲ ਗਾਂਧੀ ਦੀ ਰਹੀ ਹੈ, ਉਹਦੇ ਨੇੜੇ ਤੇੜੇ ਨਹੀਂ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੀਆਂ ਜੜ੍ਹਾਂ ਤੇ ਬੈਠੇ ਸਨ, ਉਹਨਾਂ ਜੜ੍ਹਾਂ 'ਚ ਹੀ ਤੁਸੀਂ ਉਹਨਾਂ ਨੂੰ ਵੱਢਣ ਲੱਗੇ ਹੋ ਔਰ ਦੁੱਖ ਹੁੰਦਾ ਹੈ ਕਿ ਤੁਸੀਂ ਬਿਲਕੁਲ ਮੋਰਲ ਵੈਲਿਊਜ਼ ਨੂੰ ਖੋ ਬੈਠੇ ਹੋ।
ਠੀਕ ਹੈ ਜੀ।